ਮੈਂ ਪਰਮਾਤਮਾ ਦਾ ਹੱਥ ਜੋੜ ਕੇ ਇੰਨਾ ਸ਼ੁਕਰ ਕਰਦਾ ਵਾਂ ਨਾ, ਵਾਹਿਗੁਰੂ ਨੇ ਆਪਾਂ ਨੂੰ ਜਾਨ ਦਿੱਤੀ ਹੈ ਨਾ, ਆਪਾਂ ਨਾ ਕੋਈ ਗਲਤ ਕੰਮ ਨਾ ਕਰੀਏ। ਅੱਜ ਨਾ ਤਰਨਤਾਰਨ ਰੋਡ ਦੇ ਉੱਤੇ ਨਾ ਐਡਾ ਭਿਆਨਕ ਐਕਸੀਡੈਂਟ ਹੋਇਆ ਨਾ, ਉਹਦੇ ਵਿੱਚ ਮੇਰੀ ਮਾਂ ਤੇ ਮੇਰੀ ਭੈਣ, ਮੇਰਾ ਭਾਂਜਾ ਭਾਂਜੀ, ਠੀਕ ਹੈ ਨਾ, ਇੱਕਦਮ ਬੱਸ ਦੇ ਸਟੀਅਰਿੰਗ ਦੇ ਬੈਰਿੰਗ ਟੁੱਟ ਗਿਆ ਉਹਦਾ, ਤਾਂ ਬੱਸ ਦਾ ਇੰਨਾ ਬੁਰਾ ਹਾਲ ਹੋਇਆ ਤੇ ਵਿੱਚ ਕਿੰਨੀਆਂ ਸਵਾਰੀਆਂ ਸਾਰੀਆਂ ਜ਼ਖਮੀ ਹੋ ਗਈਆਂ। ਮੰਮੀ ਮੇਰੀ ਦਾ ਜਬਾੜਾ ਹਿੱਲ ਗਿਆ ਸਾਰਾ, ਠੀਕ ਆ, ਉਹਦੇ ਤੇ ਨੀਲ ਪੈ ਗਏ ਆ, ਭੈਣ ਦੇ ਨੱਕ ਤੇ, ਭਾਂਜੀ ਤੇ ਵੀ ਸੱਟਾਂ ਲੱਗ ਗਈਆਂ। ਉਹਦੇ ਵਿੱਚ ਕਿੰਨੇ ਵੀ ਜਾਣੇ ਬੈਠੇ ਸੀ ਨਾ, ਸਾਰੇ ਜਾਣੇ ਦਾ ਬੁਰਾ ਹਾਲ ਹੀ ਆ। ਉੱਥੇ ਲਾਗੇ ਪੈਲਸ ਦੇ ਵਿੱਚ ਵਿਆਹ ਸ਼ਾਦੀ ਹੋਣ ਡਿਆ ਸੀ ਕਿਸੇ ਦਾ। ਵਿਆਹ ਸ਼ਾਦੀ ਹੋਣ ਡਿਆ, ਸਾਰੇ ਪੈਲਸ ਵਾਲੇ ਛੱਡ ਕੇ ਬਰਾਤ ਤੇ ਸਾਰੇ ਜਾਣੇ ਆਣ ਕੇ ਉਹਨਾਂ ਨੇ ਲੋਕਾਂ ਨੂੰ ਚੁੱਕਿਆ। ਬੱਸ ਵੱਜੀ ਸਪੇਦੇ, ਇੱਕ ਬੈਰਿੰਗ ਟੁੱਟਣ ਕਰਕੇ ਸਪੇਦੇ 'ਚ, ਸਪੇਦੇ ਨਾਲ ਹੀ ਡਿੱਗਾ ਗੱਡੀਆਂ ਦੇ ਉੱਤੇ। ਉੱਥੇ ਕਿੰਨੀਆਂ ਬਰਾਤ ਤੇ ਗੱਡੀਆਂ ਆਈਆਂ ਸੀ, ਤੁਸੀਂ ਵੇਖ ਸਕਦੇ ਜੀ ਵੀਡੀਓ ਦੇ ਵਿੱਚ। ਸਾਰੀਆਂ ਗੱਡੀਆਂ ਟੁੱਟ ਗਈਆਂ, ਅੱਧੀ ਤੋਂ ਜ਼ਿਆਦੀਆਂ ਉੱਥੇ। ਤੇ ਬੱਸ ਵਾਲਾ ਡਰਾਈਵਰ ਵੀ ਬਹੁਤ ਜ਼ਖਮੀ ਹੋਇਆ ਤੇ ਉਹਨੇ ਮਸਾਂ ਹੀ ਕੰਟਰੋਲ ਕਰਕੇ ਨਾ ਬੱਸ ਪੈਲੀਆਂ ਦੇ ਵਿੱਚ ਵਾੜਤੀ। ਨਾ ਪੈਲੀਆਂ ਦੇ ਵਿੱਚ ਵਾੜਦਾ, ਸੜਕ ਦੇ ਉੱਤੇ ਬੱਸ ਪਲਟ ਜਾਂਦੀ ਨਾ, ਕਿਸੇ ਨੇ ਬਚਣਾ ਨਹੀਂ ਸੀ। ਘੱਟੋ ਘੱਟ 30-35 ਐਂਬੂਲੈਂਸ ਦੀਆਂ ਗੱਡੀਆਂ ਆਈਆਂ ਉੱਥੇ। ਇੰਨਾ ਬੁਰਾ ਹਾਲ ਹੋਇਆ। ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਸਵੇਰੇ ਉੱਠ ਕੇ ਅਕਾਲ ਪੁਰਖ ਅੱਗੇ ਬੇਨਤੀ ਕਰਿਆ ਕਰੋ, ਸਾਰਿਆਂ ਨੂੰ ਭੁੱਲ ਚੁੱਕ ਮਾਫ ਕਰੀਂ, ਅਸੀਂ ਕਿਸੇ ਦਾ ਮਾੜਾ ਨਹੀਂ ਕਰਨਾ, ਠੀਕ ਹੈ ਨਾ। ਅੱਜ ਕੱਲ੍ਹ ਆਪਾਂ ਨੂੰ ਸਾਹ ਆਉਂਦੇ ਆ ਨਾ, ਪਰਮਾਤਮਾ ਦੀ ਦੇਣ ਆ, ਠੀਕ ਹੈ ਨਾ। ਵੀਡੀਓ ਤੁਸੀਂ ਵੇਖ ਸਕਦੇ ਜੇ ਕੀ ਹਾਲ ਹੋ ਗਿਆ ਵਾ, ਠੀਕ ਹੈ ਨਾ। ਇੱਕ ਹਿਸਾਬ ਦੀ ਮੌਤ ਉਹਨਾਂ ਨੇ ਆਪਣੇ ਲਾਗੇ ਹੋ ਕੇ ਵੇਖੀ ਆ, ਇੱਕ ਹਿਸਾਬ ਦੀ ਪੂਰੀ ਮੌਤ ਲਾਗੇ ਹੀ। ਠੀਕ ਹੈ, ਵੀਡੀਓ ਦੱਬ ਕੇ ਸ਼ੇਅਰ ਕਰਿਓ।